ਹਾਂਜੀ, ਸਵਾਗਤ ਹੈ ਜੀ ਇੱਕ ਵਾਰ ਫੇਰ ਸਾਰੇ ਵੀਰਾਂ ਦਾ ਸਾਡੇ YouTube channel Jagjit motor garage Amritsar, ਚਾਚੇ ਦੀ ਵਰਕਸ਼ਾਪ ਤੇ। ਅੱਜ ਟਰੈਕਟਰ ਫੁੱਲ ਪੇਂਟ ਹੋਇਆ 855 ਓਲਡ ਮਾਡਲ ਵਾਲਾ। ਇਸ ਤੋਂ ਪਿਛਲੀਆਂ ਵੀਡੀਓ ਦੇ ਵਿੱਚ ਆਪਾਂ ਇਸ ਟਰੈਕਟਰ ਦੀ ਅੱਜ ਦੀ ਕੰਡੀਸ਼ਨ ਤੇ ਜੋ ਕੰਮ ਹੋਇਆ ਉਹ ਸਾਰਾ ਦੇਖਿਆ, ਤੇ ਅੱਜ ਇਹ ਟਰੈਕਟਰ ਤਕਰੀਬਨ ਤਿਆਰ ਹੋ ਗਿਆ ਸਾਰਾ ਜਾਣ ਵਾਸਤੇ ਸਾਡੇ ਕੋਲ। ਫੁੱਲ ਪੇਂਟ ਹੋਇਆ ਐਸਪਾ ਕੁਆਲਿਟੀ ਦੇ ਵਿੱਚ। ਦੇਖੋ, ਬਹੁਤ ਸੋਹਣੀ ਕੁਆਲਿਟੀ ਟਰੈਕਟਰ ਦੀ ਪੇਂਟ ਦੀ ਆਈ ਆ। ਇਹ ਰਿਮਾਂ ਦੇ ਨਟ ਵਗੈਰਾ ਸਭ ਕੀਤੇ ਨੇ ਪੁਰਾਣੇ ਪਾਲਿਸ਼, ਤੇ ਰਿਮ ਵੀ ਇਸ ਟਰੈਕਟਰ ਨੂੰ ਚੇਂਜ ਕਰਕੇ ਡਬਲ ਨਟ ਵਾਲੇ ਪਾ ਦਿੱਤੇ ਨੇ। ਇਸ ਤਰ੍ਹਾਂ ਦੀ ਕੁਆਲਿਟੀ ਆਉਂਦੀ ਹੈ ਸਾਡੇ ਸਾਰੇ ਟਰੈਕਟਰਾਂ ਦੀ ਪੇਂਟ ਦੀ। ਵਾਇਰਿੰਗ ਦਾ ਕੰਮ ਇਸ ਟਰੈਕਟਰ ਦਾ ਸਾਡੇ ਕੋਲੋਂ ਨਹੀਂ ਹੋਇਆ, ਇਹ ਬਾਹਰੋਂ ਹੋਏਗਾ ਵਾਇਰਿੰਗ ਦਾ ਕੰਮ। ਐਸਪਾ ਪੇਂਟ ਤੇ 2K paint ਵਾਲੀ ਕੁਆਲਿਟੀ ਆਈ ਹੈ ਟਰੈਕਟਰ ਦੀ, ਬਿਲਕੁਲ 2K paint ਵਾਂਗੂ ਫਿਨਿਸ਼ਿੰਗ। ਜੋ ਇਹਨਾਂ ਮਾਡਲਾਂ ਦੇ ਵਿੱਚ ਓਰੀਜਨਲ ਸ਼ੇਡ ਆਉਂਦੀ ਹੈ ਇਹਨਾਂ ਟਰੈਕਟਰਾਂ ਤੇ, ਬਿਲਕੁਲ ਉਹੀ ਸ਼ੇਡ ਹੋਈ ਹੈ। ਸਾਡੀਆਂ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਇਸ ਟਰੈਕਟਰ ਦੀਆਂ ਤੇ ਬਾਕੀ ਜੋ ਹੋਰ ਹੋਏ ਤਿਆਰ ਟਰੈਕਟਰਾਂ ਦੀਆਂ ਵੀਡੀਓ ਤੁਸੀਂ ਦੇਖ ਸਕੋ। ਇਹ ਐਕਸੈਸਰੀ ਦਾ ਸਮਾਨ ਜੋ ਛੋਟਾ ਮੋਟਾ, ਜਿਸ ਤਰ੍ਹਾਂ ਸੰਗਲ, ਗੁੱਲੇ ਵਗੈਰਾ, ਇਹ ਸਭ ਪੁਰਾਣੇ ਕੀਤੇ ਨੇ ਪਾਲਿਸ਼ ਜ਼ਿੰਕ ਕੋਟਿੰਗ ਦੇ ਵਿੱਚ। ਦੇਖੋ, ਵਾਈਟ ਰੰਗ ਦੀ ਗ੍ਰੇਸ, ਫੁੱਲ ਸ਼ਾਈਨਿੰਗ ਸਾਰੇ ਪੀਸਾਂ ਦੀ। ਤੇ ਅੱਜ ਇਸ ਟਰੈਕਟਰ ਦੀ ਡਿਲੀਵਰੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।